ਡੰਡੌਤ ਬੰਦਨ ਅਨਿਕ ਬਾਰ ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀ, ਸਾਰੀ ਸੰਗਤ, so please pay attention, everyone. So I think we have all uh, became lazy. So Guru Sahib ji ਦਾ ਧਿਆਨ ਧਰ ਕੇ, ਪੂਰਾ ਅਲਰਟ ਹੋ ਕੇ ਸਾਰੇ ਇੱਕ ਵਾਰ ਗੱਜ ਕੇ ਪਹਿਲਾਂ ਤਾਂ ਇੱਕ ਜੈਕਾਰਾ ਗਜਾਓ, ਫਿਰ ਆਪਾਂ ਫਤਿਹ ਵਜਾਵਾਂਗੇ। ਬੋਲੇ ਸੋ ਨਿਹਾਲ। ਸੋ ਹੁਣ ਸਾਰੀ ਸੰਗਤ ਇੱਕ ਵਾਰ ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਬੈਠ ਕੇ ਅਹ ਜਿਹੜਾ ਨਵੇਂ ਸਾਲ ਦੀ ਵੇਟ ਵਿੱਚ ਆ ਕਿ ਨਵਾਂ ਸਾਲ ਆਉਣ ਵਾਲਾ, ਚੜ੍ਹਨ ਵਾਲਾ ਹੈ। ਜਿਹੜਾ ਨਵਾਂ ਸਾਲ ਅਸੀਂ ਮਨਾ ਰਹੇ ਹਾਂ, ਬਹੁਤ ਚੰਗੀ ਗੱਲ ਆ। ਸੋ ਕੋਈ ਵੀ ਆਪਾਂ ਕੰਮ ਕਰਨਾ ਹੁੰਦਾ, ਆਪਾਂ ਹਮੇਸ਼ਾ ਵੇਖਣਾ ਹੁੰਦਾ ਵੀ ਉਹ ਕਿਉਂ ਕਰ ਰਹੇ ਆ। ਕੁਛ ਵੀ ਆਪਾਂ ਖਾ ਰਹੇ ਹਾਂ, ਸੌਂ ਰਹੇ ਹਾਂ, ਆਪਾਂ ਪਹਿਨ ਰਹੇ ਹਾਂ, ਜੌਬ ਕਰ ਰਹੇ ਹਾਂ, ਆਪਾਂ ਕਿਸੇ ਨੂੰ ਮਿਲ ਰਹੇ ਹਾਂ, ਉਹਦੇ ਪਿੱਛੇ ਕੋਈ ਕਾਜ਼ ਤਾਂ ਹੁੰਦਾ, ਕੋਈ ਕਾਰਨ ਤਾਂ ਹੁੰਦਾ ਨਾ। ਸੋ ਅਸੀਂ ਨਵਾਂ ਸਾਲ ਮਨਾ ਰਹੇ ਹਾਂ, ਇਹਦੇ ਪਿੱਛੇ ਸਾਡਾ ਇੱਕ ਕਾਰਨ ਹੈ, ਕਿਉਂਕਿ ਜਿਹੜਾ ਇਹ ਸਾਲ ਹੈ, ਇਹ ਵੈਸਟ ਕਲਚਰ ਦਾ, ਉਹਨਾਂ ਦਾ ਆਪਣਾ calendar ਹੈ। ਉਹਨਾਂ ਨੇ ਇਹਨੂੰ ਸ਼ੁਰੂ ਕੀਤਾ ਤੇ ਉਹੀ ਇਹਨੂੰ ਕਹਿ ਲਓ ਵੀ ਸਪੈਂਡ ਕਰਦੇ ਆ ਬੜਾ ਖੁੱਲ੍ਹ ਡੁੱਲ ਕੇ। ਸੈਲੀਬ੍ਰੇਸ਼ਨ ਉਹਨਾਂ ਦੀ ਬਹੁਤ ਵੱਡੀ ਹੁੰਦੀ ਹੈ ਤੇ ਕਿਉਂਕਿ ਉਹਨਾਂ ਨੇ ਸਾਰਾ ਕਹਿ ਲਓ ਪੂਰੀ ਵਰਲਡ ਦੇ ਵਿੱਚ ਹੀ ਉਹਨਾਂ ਦਾ ਪ੍ਰਭਾਵ ਹੈ ਤੇ ਸਾਰਿਆਂ ਨੇ ਤਕਰੀਬਨ ਉਹ calendar ਨੂੰ ਅਡਾਪਟ ਕਰ ਲਿਆ। ਚਲੋ ਇਹਦੇ ਵਿੱਚ ਕੋਈ ਬੁਰਾਈ ਵਾਲੀ ਗੱਲ ਨਹੀਂ ਹੈ। ਸੋ ਹੁਣ ਜਿਹੜਾ ਸਾਲ ਹੈ, ਸਾਲ ਦਾ ਮਤਲਬ ਹੈ ਟਾਈਮ, ਸਮਾਂ। ਜਿਹੜੀ ਕ੍ਰੀਏਸ਼ਨ ਹੈ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੀ, ਉਹਦੇ ਵਿੱਚ ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਉਹ ਟਾਈਮ ਆ। ਟਾਈਮ ਕਰਕੇ ਹੀ ਸਾਰਾ ਕੁਝ ਹੋ ਰਿਹਾ। ਸੋ ਟਾਈਮ ਜਿਹੜਾ ਹੈ ਇਹ ਕਿਸੇ ਨੂੰ ਵੀ ਸਮਾਂ ਨਹੀਂ ਦਿੰਦਾ, ਵੇਲਾ ਸਮਾਂ ਸਮਾਂ ਕਿਸੇ ਨੂੰ ਸਮਾਂ ਨਹੀਂ ਦਿੰਦਾ। ਇਹ ਤੇ ਕੋਈ ਪਾਬੰਦੀ ਨਹੀਂ ਹੈ, ਇਹ ਤੇ ਕੋਈ ਕਿਸੇ ਵੀ ਚੀਜ਼ ਦਾ ਕੋਈ ਅਸਰ ਨਹੀਂ, ਇਹ ਬੜਾ ਆਜ਼ਾਦ ਹੈ, ਇਹ ਆਪਣੇ ਆਪ ਜਾ ਰਿਹਾ ਹੈ। ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ 'ਚ ਜਿੰਨੀ ਬਾਣੀ ਉਚਾਰਨ ਕੀਤੀ, ਉਹਦੇ ਵਿੱਚ ਬਹੁਤ ਸਾਰੇ ਇਦਾਂ ਦੇ ਟਾਈਟਲਸ ਵਰਤੇ ਨੇ, ਯੂਜ਼ ਕੀਤੇ ਨੇ, ਜਿਹਦੇ ਵਿੱਚ ਜਿੱਦਾਂ ਪਹਿਰਿਆਂ ਕੇ ਘਰ ਗਾਵਣਾ, ਬਾਣੀ ਪਹਿਰਿਆਂ ਦੇ ਵਿੱਚ ਲਿਖੀ ਹੋਈ ਹੈ। ਦਿਨ ਰਾਤ ਗੁਰਬਾਣੀ ਦਿਨ ਰੈਣ ਦੇ ਟਾਈਟਲ ਦੇ ਥੱਲੇ ਬਾਣੀ ਉਚਾਰੀ ਹੋਈ ਹੈ। ਫਿਰ ਬਾਰਾਂ ਮਾਹਾਂ ਮਾਝ ਦਾ ਪਾਠ ਆਪਾਂ ਪੜ੍ਹਦੇ ਹਾਂ, ਉੱਥੇ ਮਹੀਨਿਆਂ ਦੇ ਸਾਰੇ ਨੇਮ ਉਹ ਵਰਤ ਕੇ ਉਹਦੇ ਵਿੱਚ ਸਾਨੂੰ ਸਮਝਾਇਆ। ਸੋ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਜਿਹੜੇ ਸਾਨੂੰ ਸਮਝਾਉਣ ਦਾ ਯਤਨ ਕਰਦੇ ਨੇ, ਉਹ ਦੱਸਦੇ ਨੇ ਵੀ ਜਿਹੜਾ ਤੇਰਾ ਟਾਈਮ ਆ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਆ। ਟਾਈਮ ਨੂੰ ਵੇਸਟ ਕਦੇ ਕਰੀ ਨਾ। ਜੇ ਟਾਈਮ ਨੂੰ ਸੰਭਾਲਣ ਲੱਗ ਗਿਆ ਤੂੰ, ਫਿਰ ਤੂੰ ਸਕਸੈਸ ਆ, ਨਹੀਂ ਤਾਂ ਤੂੰ ਜੀਵਨ ਦੀ ਬਾਜੀ ਹਾਰੇਗਾ। ਉਹਦੇ ਵਿੱਚ ਵੇਖੋ, ਹੁਣ ਨਵਾਂ ਸਾਲ ਆਪਾਂ ਮਨਾਉਂਦੇ ਹਾਂ। ਚਲੋ ਮੈਂ ਹੁਣ ਡਿਟੇਲ ਵਿੱਚ ਜ਼ਿਆਦਾ ਨਹੀਂ ਗੱਲ ਕਰ ਸਕਦਾ, ਮੈਂ ਬਹੁਤ ਸ਼ਾਰਟਲੀ ਬਸ ਸਿੰਪਲ ਜਿਹੀਆਂ ਗੱਲਾਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ। ਸਾਲ ਆਇਆ, ਹੁਣ ਦੇਖੋ ਚੌਵੀ ਸੀ ਜਿਹੜਾ ਉਹ ਹੁਣ ਲੰਘ ਰਿਹਾ, ਲੰਘ ਜਾਏਗਾ ਕੁਛ ਘੰਟਿਆਂ ਨੂੰ, ਪੱਚੀ ਸਟਾਰਟ ਹੋ ਜਾਏਗਾ। ਇਹ ਤੋਂ ਅਸੀਂ ਸੇਧ ਲੈਣੀ ਆ ਕਿ ਜੀਵਨ ਵਿੱਚ ਚੇਂਜਸ, ਤਬਦੀਲੀ ਹੋਣੀ ਬਹੁਤ ਜ਼ਰੂਰੀ ਹੈ। ਇੱਕ ਸਾਲ ਚੇਂਜ ਹੋ ਗਿਆ, ਬਦਲ ਗਿਆ, ਪਰ ਮਾਫ ਕਰਿਓ ਵੀ ਸਾਲ ਤਾਂ ਬਦਲ ਗਿਆ। ਆਪਾਂ ਹੁਣ ਇੱਥੇ ਸੈਲੀਬ੍ਰੇਸ਼ਨ ਵੀ ਕਰ ਰਹੇ ਹਾਂ, ਲੰਗਰ, ਖਰਚੇ ਬਹੁਤ ਕੁਛ ਕਰ ਰਹੇ ਹਾਂ, ਕਿੰਨੀ ਤਿਆਰੀ ਤੂਰੀ ਕਰਕੇ ਆਏ ਹਾਂ, ਕਿੰਨੇ ਖਰਚੇ ਸਾਰਾ ਕੁਛ ਕਰਕੇ ਆਏ ਹਾਂ, ਹਨਾ। ਆਪਾਂ ਸਾਰੇ ਸਾਲ ਬਦਲ ਜਾਏਗਾ, ਸਮਾਂ ਬਦਲ ਜਾਏਗਾ, ਰਾਤ ਬਦਲ ਜੂ, ਸਵੇਰ ਚੜ੍ਹ ਜੂ, ਪਰ ਦੋ ਹਜ਼ਾਰ ਪੱਚੀ ਵਿੱਚ ਜਾ ਕੇ ਵੀ, ਪੱਚੀ ਵਿੱਚ ਵੀ ਜਾ ਕੇ ਵੀ ਅਸੀਂ ਖੁਦ ਨਹੀਂ ਬਦਲੇ ਹੋਵਾਂਗੇ। ਸਾਡੇ ਭੈੜੇ ਲੱਛਣ, ਸਾਡੀ ਬੁਰੀ ਆਦਤ, ਸਾਡਾ ਕੌੜਾ ਉੱਚਾ ਬੋਲਣਾ, ਸਾਡੀਆਂ ਬੁਰਾਈਆਂ, ਸਾਡੇ ਜਿਹੜੇ ਕਹਿ ਲਓ ਵੀ ਉੱਦਾਂ ਦੇ ਜਿਹੜੇ ਔਗਣ ਨੇ ਉਹ ਨਹੀਂ ਬਦਲਣਗੇ, ਉਹ ਉਵੇਂ ਹੀ ਰਹਿਣਗੇ। ਤੇ ਜੇ ਕਿਸੇ ਦੀ ਅੱਸੀ ਸਾਲ ਦੀ ਉਮਰ ਆ, ਪੰਜਾਹ ਸਾਲ ਦੀ ਉਮਰ ਆ, ਉਹ ਪੰਜਾਹ ਸਾਲਾਂ ਤੋਂ ਹੀ ਉਹ ਸਾਰਾ ਕੁਛ ਲਈ ਆਇਆ, ਨਾਲ ਉਹ ਚੱਲ ਰਿਹਾ, ਉਹ ਪੈਰਲਲ। ਜਨਮ ਦਿਨ ਲੰਘ ਗਏ, ਸਾਲ ਨਵੇਂ ਆ ਲੰਘ ਗਏ, ਪੁਰਾਣੇ ਲੰਘ ਗਏ, ਨਵੇਂ ਆ ਗਏ, ਅਸੀਂ ਨਹੀਂ ਬਦਲੇ। ਤੇ ਗੁਰੂ ਸਾਹਿਬ ਸਾਨੂੰ ਇਹ ਕਹਿੰਦੇ ਨੇ ਵੀ ਤੂੰ ਬਦਲ, ਤੇਰੇ 'ਚ ਬਦਲਾਅ ਹੋਣਾ ਚਾਹੀਦਾ ਹੈ। ਨਵਾਂ ਸਾਲ ਅੱਜ ਜੇ ਅਸੀਂ ਮਨਾਇਆ ਤਾਂ ਅਸੀਂ ਅੱਜ ਗੁਰੂ ਸਾਹਿਬ ਨੂੰ ਇਹ ਅਰਦਾਸ ਕਰਕੇ ਜਾਈਏ, ਸੱਚੇ ਪਾਤਸ਼ਾਹ, ਇਸ ਤੋਂ ਪਹਿਲਾਂ ਮੈਂ ਇੱਕ ਦਿਨ ਵਿੱਚ ਦਸ ਕੁ ਮਿੰਟ ਜਪਜੀ ਸਾਹਿਬ ਦੇ ਪਾਠ ਵਾਸਤੇ ਟਾਈਮ ਕਦੇ ਕੱਢਿਆ ਨਹੀਂ।
ਮੈਂ ਮੂਲ ਮੰਤਰ ਵਾਸਤੇ ਟਾਈਮ ਕਦੇ ਕੱਢਿਆ ਨਹੀਂ, ਮੈਂ ਕੋਈ ਹੁਕਮਨਾਮਾ ਸੁਣਨ ਲਈ, ਮੈਂ ਗੁਰੂ ਘਰ ਦੀ ਹਾਜ਼ਰੀ ਭਰਨ ਲਈ ਸਮਾਂ ਕਦੇ ਕੱਢਿਆ ਨਹੀਂ, ਪਰ ਹੁਣ ਨਵਾਂ ਸਾਲ ਆ ਗਿਆ, ਹੁਣ ਮੈਂ ਚੇਂਜ ਹੋ ਜਾਂ, ਮੇਰੇ ਤੇ ਕਿਰਪਾ ਕਰੀ ਹੁਣ ਮੈਂ ਇੱਕ ਜਪਜੀ ਸਾਹਿਬ ਦਾ ਪਾਠ ਕਰ ਲਿਆ ਕਰਾਂ, ਹੁਣ ਮੈਂ ਗੁਰੂ ਸਾਹਿਬ ਜੀ ਦੀ ਹਾਜ਼ਰੀ ਭਰ ਲਿਆ ਕਰਾਂ, ਮੈਂ ਹੁਣ ਕੋਈ ਕੀਰਤਨ ਬੈਠ ਕੇ ਦਸ ਮਿੰਟ ਸ਼ਬਦ ਦੀ ਵਿਚਾਰ ਬੈਠ ਕੇ ਕਿਤੇ ਮੈਂ ਸੁਣ ਲਿਆ ਕਰਾਂ। ਹੁਣ ਮੇਰੇ 'ਚ ਤਬਦੀਲੀ ਆ ਜਾਏ। ਕੋਸ਼ਿਸ਼ ਕਰੀਏ ਕਿ ਮਹਾਰਾਜ ਪਹਿਲਾਂ ਮੈਂ ਨੱਬੇ ਪਰਸੈਂਟ ਝੂਠ ਬੋਲਦਾ ਸੀ, ਹੁਣ ਮੇਰੇ ਤੇ ਕਿਰਪਾ ਕਰੀ ਮੈਂ ਪੰਜਾਹ ਪਰਸੈਂਟ ਤਾਂ ਬੋਲ ਲਿਆ ਕਰਾਂ, ਇੰਨੀ ਕੁ ਤਾਂ ਮਾਫ ਕਰਦੀ, ਪਰ ਮੈਂ ਚਾਲੀ ਪਰਸੈਂਟ ਛੱਡਦਾ। ਨਹੀਂ ਕਿ ਟਰਾਈ ਟਰਾਈ ਅਗੇਨ, ਥੋੜਾ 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 ਥੱਲੇ ਆਈਏ। ਪਹਿਲਾਂ ਸਾਡੀ ਬੋਲੀ, ਸਾਡੀ ਜਿਹੜਾ ਗੁੱਸਾ, ਸਾਡਾ ਰਵੱਈਆ ਇਸ ਤਰ੍ਹਾਂ ਦਾ ਐਟੀਟਿਊਡ ਉਹ ਹੋਰ ਸੀ। ਸਤਿਗੁਰ ਜੀ ਹੁਣ ਤੇਰੀ ਬਾਣੀ ਤੋਂ ਸੇਧ ਲੈ ਕੇ ਸਮਝ ਕੇ ਅਸੀਂ ਕੁਛ ਸਿੱਖ ਲਈਏ। ਹੁਣ ਤੁਸੀਂ ਵੀ ਇੱਕ ਕਹਾਣੀ, ਇੱਕ ਕਹਾਵਤ ਸੁਣੀ ਹੋਣੀ ਆ, ਪੰਜਾਬ ਦੀ ਇਹ ਕਹਾਵਤ ਆਪਣੇ ਦੇਸ਼ ਦੀ, ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਵਾਰਿਸ ਸ਼ਾਹ ਇੱਕ ਰਾਈਟਰ ਹੋਇਆ ਪਾਕਿਸਤਾਨ ਪੰਜਾਬ ਦਾ, ਉਹ ਪੁਰਾਣਾ ਸੀ, ਪੁਰਾਣੇ ਵੇਲਿਆਂ ਦਾ। ਉਹਨੇ ਇਹ ਗੱਲ ਲਿਖੀ ਹੈ। ਉਹ ਕਹਿੰਦਾ ਵੀ ਬੰਦੇ ਦੀ ਜਿਹੜੀ ਆਦਤ ਹੈ ਨਾ, ਬੰਦੇ ਦੀ ਨੇਚਰ ਹੈ, ਬੰਦੇ ਦੀ ਹੈਬਿਟਸ ਨੇ, ਉਹ ਚੇਂਜ ਨਹੀਂ ਹੁੰਦੀਆਂ ਜੋ ਮਰਜ਼ੀ ਹੋ ਜਾਏ। ਪਰ ਗੁਰੂ ਨਾਨਕ ਸਾਹਿਬ ਕਹਿੰਦੇ ਨਹੀਂ, ਤੂੰ ਐਸ ਦਰ ਤੇ ਆ, ਇੱਥੇ ਤੇਰਾ ਸਾਰਾ ਕੁਝ ਚੇਂਜ ਹੋਊਗਾ, ਸਭ ਕੁਝ ਹੋਊਗਾ। ਇੱਥੇ ਇੱਕ ਪੰਕਤੀ ਪੜ੍ਹਦੇ ਹਾਂ, ਤੁਸੀਂ ਉਹਨੂੰ ਸਕਰੀਨ ਤੇ ਲੈ ਕੇ ਆਓ। ਤਵ ਗੁਣ ਕਹਾਂ ਜਗਤ ਗੁਰਾ, ਤਵ ਗੁਣ ਕਹਾਂ ਜਗਤ ਗੁਰਾ, ਜੋ ਕਰਮ ਨ ਨਸੈ। ਆ ਪੜੋ, ਇਹਨੂੰ ਧਿਆਨ ਨਾਲ ਪੰਕਤੀ ਨੂੰ ਪੜੋ। ਤਵ ਗੁਣ ਮਤਲਬ ਤੇਰੀ ਕੁਆਲਿਟੀ, ਤੇਰੇ ਗੁਣ, ਕਹਾਂ ਕਿੱਥੇ ਨੇ, ਕਿਸ ਕੰਮ ਨੇ ਉਹ, ਭਾਵ ਤੇਰੀ ਜਿਹੜੀ ਸੁਪਰਵਿਜ਼ਨ ਆ ਉਹ ਕਿਸ ਕੰਮ ਦੀ ਆ। ਜਗਤ ਗੁਰਾ, ਸਾਰਿਆਂ ਸਾਰੇ ਜਗਤ ਦੇ ਮਾਲਕਾ, ਤੇਰੀ ਫਿਰ ਕੁਆਲਿਟੀ ਕਾਹਦੀ ਹੋਈ, ਤੇਰੇ ਚ ਵੱਡੇ ਏਡੇ ਗੁਣ, ਤੇਰੀ ਚੰਗਿਆਈ ਕਾਹਦੀ ਹੋਈ? ਜੋ ਕਰਮ ਨਾ ਨਸੈ, ਜੇ ਸਾਡੇ ਜੀਵਾਂ ਦੇ ਮਾੜੇ ਕਰਮ ਨਾ ਕਹਿ ਲਓ ਵੀ ਰਿਮੂਵ ਹੋਣ, ਫਿਰ ਤੂੰ ਰੱਬ ਹੀ ਕਾਹਦਾ ਹੋਇਆ? ਪੰਜਾਬੀ ਜਿੱਦਾਂ ਕਹਿ ਲਓ, ਤੇਰੀ ਸੁਪਰਵਿਜ਼ਨ ਕਾਹਦੀ ਹੋਈ ਜੇ ਤੂੰ ਸਾਨੂੰ ਚੇਂਜ ਹੀ ਨਾ ਕਰ ਸਕਿਆ, ਤੇਰੀ ਪਾਵਰ ਨੇ ਸਾਨੂੰ ਬਦਲ ਹੀ ਨਾ ਦਿੱਤਾ, ਫਿਰ ਤੂੰ ਰੱਬ ਕਾਹਦਾ ਹੋਇਆ?
ਤਬ ਗੁਣ ਕਹਾਂ ਜਪਤ ਗੁਰਾ ਜੋ ਕਰਮ ਨਾ ਨਸੈ। ਨੈਕਸਟ ਦੇ ਵਿੱਚ ਉਹ ਐਗਜ਼ਾਮਪਲ ਦਿੰਦੇ ਨੇ, ਕਹਿੰਦੇ ਸਿੰਘ ਸ਼ਰਨ ਕਤ ਜਾਈਏ। ਸਿੰਘ ਮੀਨਸ ਲਾਇਨ। ਕਹਿੰਦੇ ਵੀ ਕੋਈ ਐਨੀਮਲ, ਕੋਈ ਵੀ ਸ਼ੇਰ ਦੀ ਕਸਟਡੀ ਚਲਿਆ ਜਾਏ ਕਿ ਤੂੰ ਮੈਨੂੰ ਬਚਾ, ਸ਼ੇਰ ਕੋਈ ਕੋਈ ਜੀਵ, ਕੋਈ ਪੰਛੀ ਜੀਵ, ਬੰਦਾ, ਕੋਈ ਵੀ ਐਨੀਮਲ ਸ਼ੇਰ ਦੀ ਕਸਟਡੀ 'ਚ ਚਲਿਆ ਜਾਵੇ ਕਿ ਤੂੰ ਹੁਣ ਮੈਨੂੰ ਬਚਾ, ਤੂੰ ਮੇਰੀ ਸਿਕਿਉਰਿਟੀ ਕਰ। ਪਰ ਸ਼ੇਰ ਦੀ ਕਸਟਡੀ ਦੇ ਵਿੱਚ ਜੋ ਜੰਬੁਕ ਗ੍ਰਸੈ, ਜੰਬੁਕ ਦਾ ਮਤਲਬ ਹੁੰਦਾ ਜੈਕਲ, ਉਹ ਗਿੱਦੜ, ਉਹਨੂੰ ਪੰਜਾਬੀ ਚ ਆਪਾਂ ਕਹਿ ਦਿੰਦੇ ਗਿੱਦੜ। ਹੁਣ ਗਿੱਦੜ ਸਭ ਤੋਂ ਡਰਪੋਕ ਜੀਵ ਮੰਨਿਆ ਗਿਆ ਤੇ ਸ਼ੇਰ ਸਭ ਤੋਂ ਸਟਰੋਂਗ ਮੰਨਿਆ ਗਿਆ, ਸਭ ਤੋਂ ਬਰੇਵ ਹੈ, ਸਭ ਤੋਂ ਵੱਡਾ ਤਾਕਤਵਰ ਆ ਉਹ। ਹੁਣ ਐਡੀ ਵੱਡੀ ਤਾਕਤਵਰ ਉਹ ਹਸਤੀ ਸ਼ੇਰ, ਉਹਦੀ ਕਸਟਡੀ 'ਚ ਕੋਈ ਜੀਵ ਆਇਆ ਹੋਵੇ, ਉਹਨੇ ਆ ਕੇ ਉਹ ਰਿਫਿਊਜੀ ਬਣ ਗਿਆ ਹੋਵੇ ਕਿ ਤੂੰ ਮੈਨੂੰ ਬਚਾ ਲੈ, ਪਰ ਸ਼ੇਰ ਉਹਨੂੰ ਬਚਾ ਹੀ ਨਾ ਸਕਦਾ ਹੋਏ, ਤੇ ਫਿਰ ਸ਼ੇਰ ਕਾਹਦਾ ਹੋਇਆ ਉਹ? ਫਿਰ ਉਹ ਸ਼ੇਰ ਥੋੜੀ ਹੋਇਆ ਤਾਂ ਨਕਲੀ ਹੋਇਆ, ਉਹ ਸ਼ੇਰ ਨਹੀਂ ਨਾ। ਸ਼ੇਰ ਦੇ ਸਾਹਮਣੇ ਤੇ ਹਾਥੀ, ਵੱਡੇ ਵੱਡੇ ਜੀਵ ਜੰਤੂ ਸਾਰੇ, ਮਨੁੱਖ ਵੀ ਉਹ ਤੋਂ ਤਾਂ ਡਰਦਾ, ਕੋਈ ਨਹੀਂ ਖੜਦਾ ਸ਼ੇਰ ਮੂਹਰੇ। ਸੇਮ ਕਹਿੰਦੇ ਕਿ ਮਾਲਕ ਜੀ ਤੂੰ ਸਾਰੇ ਜਗਤ ਦਾ ਮਹਾਨ ਹੈ, ਵੱਡਾ ਹੈ, ਸਭ ਦਾ ਮਾਲਕ ਹੈ, ਤੇਰੇ 'ਚ ਬਹੁਤ ਵੱਡੀ ਪਾਵਰ ਹੈ, ਫੋਰਸ ਹੈ। ਜੇ ਸਿੱਖ ਤੇਰੀ ਸ਼ਰਨ 'ਚ ਆ ਕੇ ਵੀ ਉਹਦਾ ਜੀਵਨ ਚੇਂਜ ਨਾ ਹੋ ਸਕੇ, ਫਿਰ ਤੂੰ ਰੱਬ ਕਾਹਦਾ ਹੋਇਆ? ਆਖੋ ਸਤਨਾਮ। ਫਿਰ ਤੂੰ ਗੁਰੂ ਕਾਹਦਾ ਹੋਇਆ? ਇਹ ਬਹੁਤ ਵੱਡੀ ਸਟੇਟਮੈਂਟ ਆ ਗੁਰੂ ਸਾਹਿਬ ਦੀ, ਭਗਤ ਦੀ, ਭਗਤ ਸਾਹਿਬ ਦੀ ਬਾਣੀ ਹੈ ਇਹ। ਇਹ ਬਹੁਤ ਵੱਡੀ ਗੱਲ ਆ। ਹੁਣ ਪਰ ਗੁਰੂ ਵੀ ਅੱਗੋਂ ਠੋਕ ਕੇ ਜਵਾਬ ਦਿੰਦਾ, ਕਹਿੰਦੇ ਟੈਨਸ਼ਨ ਨਾ ਲੈ, ਤੂੰ ਆ ਤਾਂ ਸਹੀ, ਤੂੰ ਆਉਣ ਆਉਂਦਾ ਹੀ ਨਹੀਂ, ਤੂੰ ਤੂੰ ਚੇਂਜ ਹੋਣਾ ਚਾਹੁੰਦਾ ਆ ਜਾ, ਕੋਈ ਕਮੀ ਨਹੀਂ, ਤੂੰ ਬਦਲ ਬਦਲ ਸਕਦਾ ਤੂੰ, ਪਰ ਆਵੇਂਗਾ ਤਾਂ ਫੇਰ ਹੀ ਹੈ ਨਾ। ਹੁਣ ਮੈਂ ਨਵੇਂ ਸਾਲ ਤੇ ਗੱਲ ਕਰਦਾ, ਬਹੁਤ ਸਾਰੀ ਦੁਨੀਆ ਅੱਜ ਕਿੱਥੇ ਹੋਏਗੀ? ਰੈਸਟੋਰੈਂਟ 'ਚ, ਹੋਟਲਾਂ 'ਚ, ਕਲੱਬਾਂ 'ਚ, ਸਾਰਾ ਕੁਛ ਇੰਜੋਇਮੈਂਟ ਚੱਲ ਰਿਹਾ ਹੋਏਗਾ ਨਾ। ਪਰ ਤੁਸੀਂ ਅਸੀਂ ਸੋਚੋ, ਅਸੀਂ ਸਤਿਗੁਰੂ ਦਾ ਲੱਖ ਲੱਖ ਸ਼ੁਕਰ ਕਰੋ, ਸੱਚੇ ਪਾਤਸ਼ਾਹ ਸਾਨੂੰ ਤੂੰ ਆਪਣੀ ਸਤ ਸੰਗ ਵਿੱਚ ਬਿਠਾ ਰੱਖਿਆ ਹੋਇਆ।
ਤੇ ਹੋ ਸਕਦਾ ਕਿਸੇ ਨੂੰ ਮਾਈਂਡ ਨਾ ਹੋਵੇ, ਪਰ ਬਹੁਤ ਸਾਰੇ ਲੋਕ ਗੁਰਦੁਆਰੇ ਵੀ ਆਏ ਨੇ, ਪਰ ਗੁਰਦੁਆਰੇ ਤਾਂ ਆਏ ਆ, ਪਰ ਉਹ ਸਤਸੰਗ 'ਚ ਨਹੀਂ ਆਏ। ਸਮਝ ਗਏ ਨਾ? ਚਲੋ ਕੋਈ ਸੇਵਾਦਾਰ ਸੇਵਾ ਕਰ ਰਹੇ ਨੇ, ਚੰਗੀ ਗੱਲ ਹੈ, ਡਿਊਟੀ ਹੈ ਉਹਨਾਂ ਦੀ, ਪਰ ਕਈ ਵਿਚਾਰੇ ਨਹੀਂ ਸਤਸੰਗ ਸੁਣ ਸਕਦੇ, ਗੁਰੂ ਦੀ ਸ਼ਬਦ ਦੀ ਵਿਚਾਰ ਕੀਰਤਨ ਨਹੀਂ ਸੁਣ ਸਕਦੇ, ਕਰਮਾਂ 'ਚ ਨਹੀਂ ਆ। ਆਏ ਵੀ ਨੇ ਤੇ ਆਏ ਵੀ ਨਹੀਂ, ਗੈਰ ਹਾਜ਼ਰ ਵੀ ਨੇ। ਪਤਾ ਵੀ ਆ, ਆਵਾਜ਼ ਵੀ ਸੁਣ ਰਹੀ ਹੈ ਵੀ ਏਡਾ ਵੱਡਾ ਫੰਕਸ਼ਨ ਚੱਲ ਰਿਹਾ, ਕੀਰਤਨ ਹੋ ਰਿਹਾ, ਕਥਾ ਹੋ ਰਹੀ ਹੈ, ਪਰ ਨਹੀਂ ਚੰਗਾ ਲੱਗਦਾ, ਆਉਣਾ ਨਹੀਂ ਨਾ ਚਾਹੁੰਦਾ ਸ਼ਰਨ। ਫਿਰ ਹੁਣ ਗੁਰੂ ਕੀ ਕਰੂਗਾ? ਸੱਚੇ ਪਾਤਸ਼ਾਹ ਜੀ ਕਹਿੰਦੇ, ਸਾਚਾ ਸਤਿਗੁਰ ਕਿਆ ਕਰੈ ਜੋ ਸਿੱਖਾਂ ਮੈਂ ਚੂਕ। ਜੇ ਸਿੱਖ ਵਿੱਚ ਹੀ ਕੋਈ ਪ੍ਰੋਬਲਮ ਆ ਤੇ ਸੱਚਾ ਗੁਰੂ ਕੀ ਕਰ ਦੂਗਾ ਫਿਰ? ਉਹ ਨਹੀਂ ਕੁਛ ਕਰ ਸਕਦਾ। ਅਸੀਂ ਚੇਂਜ ਹੋਣਾ ਚਾਹੀਏ। ਨਵਾਂ ਸਾਲ ਸਾਨੂੰ ਕਹੇ, ਅਸੀਂ ਕਹੀਏ ਨਵੇਂ ਸਾਲ ਨੂੰ ਕਿ ਨਵੇਂ ਸਾਲਾਂ ਤੂੰ ਆ ਗਿਆ, ਲੈ ਹੁਣ ਸਾਨੂੰ ਥੋੜਾ ਜਿਹਾ ਚੇਂਜ ਕਰ ਦੇ, ਸਾਡੀ ਨੇਚਰ ਬਾਣੀ ਗੁਰੂ ਵਾਲੇ ਪਾਸੇ ਤੁਰ ਪਏ। ਮੈਂ ਹਮੇਸ਼ਾ ਹੀ ਇਹ ਕਹਿਣਾ ਹੁੰਦਾ ਵੀ ਇੱਕੇ ਦਿਨ ਇੱਕ ਇੱਕੇ ਦਿਨ ਹੀ ਜਸਟ ਹੀ ਕੋਈ ਬ੍ਰਹਮ ਗਿਆਨੀ ਨਹੀਂ ਬਣ ਸਕਦਾ। ਟਰਾਈ ਟਰਾਈ ਬਸ, ਹਮੇਸ਼ਾ ਪੂਰੀ ਜ਼ਿੰਦਗੀ ਟਰਾਈ ਹੈ। ਇਸੇ ਨੂੰ ਸਿੱਖ ਕਹਿੰਦੇ। ਸਿੱਖ ਮੀਨਿੰਗ ਸਕਿਲਿੰਗ, ਸਿੱਖਦਾ ਹੀ ਰਹਿਣਾ, ਸਿੱਖਦਾ ਹੀ ਰਹਿਣਾ, ਸਿੱਖੀ ਜਾਣਾ, ਕਲੇਮ ਕੋਈ ਨਹੀਂ ਕਰਨਾ ਵੀ ਮੈਂ ਹਾਂਜੀ ਹੁਣ ਕੰਪਲੀਟ ਹਾਂ, ਦਾਅਵਾ ਨਹੀਂ ਕਰਨਾ। ਸੋ ਹੁਣ ਵੇਖੋ ਗੁਰੂ ਚੇਂਜ ਕਿਵੇਂ ਕਰਦਾ। ਮੈਂ ਤੁਹਾਨੂੰ ਇੱਕ ਬੇਨਤੀ ਹੋਰ ਸ਼ਬਦ ਦੀ, ਤੁਸੀਂ ਪੜ੍ਹੋ ਉਹਨੂੰ। ਗਈ ਬਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ, ਇਹ ਸ਼ਬਦ ਤੁਸੀਂ ਪੜ੍ਹ ਲਓ। ਗਈ ਦਾ ਮਤਲਬ ਹੁੰਦਾ ਜਿਹੜੀ ਟੇਕਨ ਅਵੇ, ਦੂਰ ਜਾ ਚੁੱਕੀ ਸੀ ਸਾਥੋਂ। ਕੋਈ ਵੀ ਚੀਜ਼, ਐਨੀਥਿੰਗ, ਕੁਛ ਵੀ ਹੋਵੇ, ਜਿਹੜੀ ਸਾਥੋਂ ਦੂਰ ਹੋ ਗਈ ਹੋਵੇ, ਸਾਥੋਂ ਲਾਸ, ਅਸੀਂ ਲਾਸ ਕਰ ਚੁੱਕੇ ਹੋਈਏ ਉਹਨੂੰ, ਉਹ ਕੀ ਚੀਜ਼ ਹੈ? ਉਹ ਉਹ ਸਿਆਣੀ ਅਕਲ, ਮੱਤ, ਸ਼ੁਭ ਗੁਣ ਜਿਹੜੇ ਸਾਥੋਂ ਅਸੀਂ ਜਿਨ੍ਹਾਂ ਨੂੰ ਲਾਸਟ ਕਰ ਚੁੱਕੇ ਹਾਂ, ਗਈ, ਉਹ ਸਾਥੋਂ ਖਤਮ ਹੋ ਗਈ। ਪਰ ਜੇ ਹੋਈਏ ਗੁਰੂ ਦੀ ਸ਼ਰਨ, ਸਤਿਗੁਰੂ ਕਹਿੰਦੇ ਬਹੋੜ। ਬਹੋੜ ਦਾ ਮਤਲਬ ਹੈ ਕਿ ਉਹਨੂੰ ਗੁਰੂ ਵਿੱਚ ਇਤਨੀ ਪਾਵਰ ਹੈ, ਤਾਕਤ ਹੈ, ਉਹ ਤੁਹਾਡੀ ਗਈ ਹੋਈ ਮੱਤ ਨੂੰ ਵਾਪਸ ਤੁਹਾਨੂੰ ਕੈਰੀ ਕਰ ਸਕਦਾ, ਤੁਹਾਨੂੰ ਦੇ ਸਕਦਾ ਹੈ ਵੀ ਆ ਜਾ ਸਿੱਖਾ, ਸਤਿਗੁਰੂ ਦੀ ਸ਼ਰਨ ਆਇਆ, ਜਿਹੜੇ ਤੇਰੀ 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 ਚੰਗੀ ਮੱਤ ਨਿਕਲ ਗਈ ਸੀ ਨਾ, ਤੇਰੇ ਹੱਥ ਚੋਂ ਛੁੱਟ ਗਈ ਸੀ, ਲੈ ਆ ਜਾ, ਆ ਜਾ, ਤੈਨੂੰ ਦੁਬਾਰੇ ਉਹੀ ਮੱਤ ਵਾਪਸ ਦਿੰਨੇ ਆ, ਤੇਰੀ ਝੋਲੀ ਭਰਦੇ ਆ। ਗਈ ਬਹੋੜ, ਮੋੜ ਲਿਆਂਦੀ। ਬਹੋੜ ਨੂੰ ਪੰਜਾਬੀ 'ਚ ਕਹਿੰਦੇ ਮੋੜਨਾ।
ਤੇ ਮੇਰਾ ਗੁਰੂ ਕੀ ਹੈ? ਬੰਦੀ ਛੋੜ। ਹੁਣ ਅਸੀਂ ਸਾਰੇ ਸੁਣਦੇ ਹੁੰਦੇ ਨਾ, ਉੱਥੇ WhatsApp ਭਰ ਦਿੰਦੇ ਹੁੰਦੇ ਆ, ਬੰਦੀ ਛੋੜ, ਹੈਪੀ ਬੰਦੀ ਛੋੜ। ਗੁਰਦੁਆਰਿਆਂ 'ਚ ਬੜਾ ਇਕੱਠ ਹੁੰਦਾ ਬੰਦੀ ਛੋੜ ਦਾ, ਹੁੰਦਾ ਨਾ। ਐਕਚੁਅਲੀ ਉਹ ਦੀਵਾਲੀ ਕੋਈ ਮਨਾਉਣੀ ਹੁੰਦੀ ਆਪਾਂ, ਬੰਦੀ ਬੁੰਦੀ ਛੋੜ ਕੋਈ ਨਹੀਂ ਹੁੰਦਾ ਆਪਣਾ। ਉਹਦੇ ਬਾਰੇ ਅਸੀਂ ਨਾ ਸਮਝਿਆ, ਨਾ ਕਿਤੇ ਸਿੱਖਿਆ, ਨਾ ਪਤਾ ਕੀਤਾ ਵੀ ਬੰਦੀ ਛੋੜ ਐਕਚੁਅਲੀ ਹੈ ਕੀ, ਉਹ ਉਹ ਸਿੱਖ ਨੇ ਕਿੱਦਾਂ ਮਨਾਉਣਾ, ਉਹ ਉਸ ਦੇ ਮਨਾਉਣ ਦਾ ਇੱਕ ਕੋਈ ਸਿਸਟਮੈਟਿਕਲੀ ਕੋਈ ਵੇ ਆ ਉਹਦਾ। ਉਹ ਇਦਾਂ ਹੀ ਨਹੀਂ ਵੀ ਦੀਵਾਲੀ ਵਾਲੇ ਦਿਨ ਹੀ ਬੰਦੀ ਛੋੜ WhatsApp ਤੇ ਸੈਂਡ ਕਰ ਦੋ, ਬੰਦੀ ਛੋੜ ਹੋ ਗਿਆ। ਬੰਦੀ ਛੋੜ ਇਦਾਂ ਨਹੀਂ ਹੁੰਦਾ। ਬੰਦੀ ਦਾ ਮਤਲਬ ਹੁੰਦਾ ਕਿ ਅਸੀਂ ਕਿਸੇ ਔਗਣਾਂ ਵਿੱਚ ਬੱਝੇ ਹੋਏ ਹਾਂ, ਕੋਈ ਬੰਦਾ ਸਾਨੂੰ ਆ ਕੇ ਖੋਲ ਦੇ, ਲਿਬਰੇਟ ਕਰ ਦੇ, ਸਾਨੂੰ ਲਿਬਰੇਸ਼ਨ ਦੇਵੇ, ਅਸੀਂ ਲਿਬਰੇਟ ਹੋ ਜਾਈਏ, ਫ੍ਰੀ ਹੋ ਜਾਈਏ, ਤਾਂ ਅਸੀਂ ਕਹਾਂਗੇ ਹੁਣ ਸਾਡਾ ਛੁਟਕਾਰਾ ਹੋ ਗਿਆ, ਸਾਨੂੰ ਛਡਾਤਾ। ਹੁਣ ਜਿਹਨੇ ਸਾਨੂੰ ਛਡਾਇਆ ਉਹ ਹੋ ਗਿਆ ਬੰਦੀ ਛੋੜ, ਕਿਉਂਕਿ ਅਸੀਂ ਬੱਝੇ ਹੋਏ ਸੀ, ਅਸੀਂ ਬੰਨੇ ਹੋਏ ਸੀ, ਬੰਨੇ ਹੋਏ ਹਾਂ ਅਸੀਂ ਪੁੱਠੇ ਕੰਮਾਂ ਦੇ, ਬੁਰੀ ਮੱਤ ਦੇ, ਵਿਕਾਰਾਂ ਔਗਣਾਂ ਦੇ, ਕਰਮ ਕਾਂਡਾਂ ਦੇ। ਹੁਣ ਮੰਨ ਲਓ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਮੈਂ ਜ਼ਿਆਦਾ ਨਹੀਂ ਉਸ ਪਾਸੇ ਜਾਣਾ, ਕਿ ਮੰਨ ਲਓ ਕੋਈ ਘਰ ਵਿੱਚ ਚੜ੍ਹਾਈ ਕਰ ਗਿਆ, ਸੰਸਕਾਰ ਆ, ਅਸੀਂ ਕਹਿੰਦੇ ਆ ਵੀ ਅਸੀਂ ਤਾਂ ਘਿਓ ਦਾ ਡੱਬਾ ਜੀ ਜ਼ਰੂਰ ਡੋਲਣਾ। ਹੁਣ ਉਹ ਘਿਓ ਦਾ ਡੱਬਾ ਸਾਡੇ ਗਿੱਟਿਆਂ ਨਾਲ, ਲੱਤਾਂ ਨਾਲ ਇਹੋ ਜਿਹਾ ਬੰਨਿਆ ਹੋਇਆ, ਉਹ ਛੁੱਟਣ ਦਾ ਨਾਂ ਨਹੀਂ ਲੈਂਦਾ। ਆਖੋ ਸਤਨਾਮ। ਜੇ ਕੋਈ ਛਡਾਉਣਾ ਚਾਹੇ ਵੀ ਨਹੀਂ, ਇਹਦੀ ਕੋਈ ਲੋੜ ਨਹੀਂ, ਅਨਸੈਸਰੀ ਹੈ, ਤਾਂ ਫਿਰ ਉਹਦੇ ਗਲ ਹੀ ਪੈ ਜਾਂਦੇ ਆਪਾਂ। ਕਈ ਵਾਰੀ ਸੰਗਤ ਸਾਡੀ ਤੇ ਵੀ ਔਖੀ ਹੋ ਜਾਂਦੀ ਹੈ, ਥੋੜਾ ਉੱਚਾ ਬੋਲ ਜਾਂਦੇ ਆ, ਫਿਰ ਚਲੋ ਚੁੱਪ ਕਰਦਾ ਵੀ ਕੋਈ ਨਹੀਂ, ਸੰਗਤ ਨੂੰ ਨਹੀਂ ਪਤਾ। ਹੁਣ ਇਹ ਬੰਨੇ ਹੋਏ ਆ, ਉਹ ਘਿਓ ਦਾ ਡੱਬਾ ਇਹੋ ਜਿਹਾ ਬੰਨਿਆ ਹੋਇਆ, ਉਹ ਛੁੱਟਦਾ ਨਹੀਂ ਸਾਥੋਂ। ਉਹ ਕਿਹਨੇ ਬੰਨਿਆ ਹੋਇਆ? ਉਹ ਚੀਜ਼ ਨੂੰ ਅਸੀਂ ਸਮਝਣਾ। ਉਹਦਾ ਜਦੋਂ ਸਾਡੇ ਮਾਈਂਡ ਦਾ ਰਿਮੂਵ ਕਰਤਾ ਵੀ ਨਹੀਂ, ਸੱਚੇ ਪਾਤਸ਼ਾਹ ਦਾ ਗਿਆਨ, ਗੁਰੂ ਦੀ ਮੱਤ ਕੁਛ ਹੋਰ ਕਹਿੰਦੀ ਹੈ, ਫਿਰ ਉਹ ਛੱਡਤਾ ਨਾ ਜਦੋਂ ਦਿਮਾਗ ਨੇ ਡੱਬਾ ਘਿਓ ਦਾ, ਫਿਰ ਕਵਾਂਗੇ ਬੰਦੀ ਛੋੜ ਦਾਤਾ। ਆਖੋ ਸਤਨਾਮ। ਗਈ ਬਹੋੜ ਬੰਦੀ ਛੋੜ ਨਿਰੰਕਾਰ ਦੁੱਖਦਾਰੀ। ਮੇਰਾ ਮਾਲਕ ਨਿਰੰਕਾਰ ਹੈ ਜਿਹੜਾ, ਉਹ ਦੁੱਖਾਂ ਨੂੰ ਭੰਨਣ ਵਾਲਾ। ਹੁਣ ਦੇਖੋ ਨਵਾਂ ਸਾਲ ਸਾਰੇ ਕਹਿੰਦੇ ਨਾ ਸੁੱਖ ਮਿਲੇ, ਪਰ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਹਾਂਜੀ ਆ ਜਾਓ, ਮੇਰਾ ਗੁਰੂ ਨਿਰੰਕਾਰ ਦੁੱਖਾਂ ਨੂੰ ਭੰਨਣ ਵਾਲਾ, ਇਟ ਮੀਨ ਕਿ ਤੂੰ ਸੁਖੀ ਹੋ ਜਾਏਗਾ। ਅਗਲੀ ਪੰਕਤੀ 'ਚ ਕੀ ਕਹਿੰਦੇ ਨੇ? ਕਹਿੰਦੇ ਕਰਮ ਨਾ ਜਾਣਾ, ਧਰਮ ਨਾ ਜਾਣਾ, ਲੋਭੀ ਮਾਇਆ ਧਾਰੀ। ਪਰ ਹੁਣ ਕਹਿੰਦੇ ਵੀ ਮੈਂ ਕੀ ਆ, ਨਾ ਮੈਨੂੰ ਕੋਈ ਅਕਲ ਹੈ, ਨਾ ਮੱਤ ਹੈ, ਨਾ ਗਿਆਨ ਹੈ, ਨਾ ਕੋਈ ਜੀਵਨ ਦਾ ਧਰਮ ਦਾ ਫਰਜ਼ ਹੈ, ਮੈਨੂੰ ਕੁਛ ਨਹੀਂ ਆਉਂਦਾ ਮੈਨੂੰ।
ਮੈਂ ਸਿਰੇ ਦਾ ਗਰੀਡੀ ਹਾਂ, ਲੋਭੀ ਹਾਂ, ਮਾਇਆ ਧਾਰੀ ਹਾਂ। ਪਰ ਅਗਲੀ ਪੰਕਤੀ 'ਚ ਕਿ ਉਹ ਕਹਿੰਦੇ ਪ੍ਰੋਬਲਮ ਇੱਕ ਬਹੁਤ ਵੱਡੀ ਹੋ ਗਈ। ਕਹਿੰਦੇ ਲੋਕਾਂ ਨੂੰ ਐਂ ਲੱਗਦਾ ਏਦੂੰ ਵੱਡਾ ਤਾਂ ਭਗਤ ਹੀ ਕੋਈ ਨਹੀਂ। ਹੁਣ ਜਿਵੇਂ ਉਹਨੂੰ ਤੁਹਾਨੂੰ ਲੱਗਿਆ ਹੋਊਗਾ ਵੀ ਗਿਆਨੀ ਤਾਂ ਬਹੁਤ ਵੀ ਬੜਾ ਜੀ ਗਿਆਨੀ ਤਾਂ, ਹਨਾ, ਕੱਪੜੇ ਵੇਖ ਕੇ, ਉਹ ਥੋੜ੍ਹਾ ਜਿਹਾ ਲੈਕਚਰ ਸੁਣ ਕੇ ਲੱਗਦਾ ਹੋਊ ਵੀ ਇਹ ਤਾਂ ਬੜਾ ਵੱਡਾ ਮਹਾਂਪੁਰਸ਼ ਹੋਊ। ਤਾਂ ਲੋਕਾਂ ਨੂੰ ਲੱਗ ਰਿਹਾ ਨਾ। ਨਾਮ ਪਰਿਓ, ਪੰਕਤੀ ਪੜੋ, ਨਾਮ ਪਰਿਓ ਭਗਤ ਗੋਬਿੰਦ ਕਾ। ਲੋਕਾਂ ਨੂੰ ਲੱਗਦਾ ਇਹ ਤੇ ਬਹੁਤ ਗਿਆਨੀ ਵਿਦਵਾਨ, ਰੱਬ ਦਾ ਗੁਰਸਿੱਖ, ਗੁਰਮੁਖ ਪਿਆਰਾ ਹੈ ਤਾਂ। ਪਰ ਸੱਚੇ ਪਾਤਸ਼ਾਹ ਨੂੰ ਸਿੱਖ ਅਰਦਾਸ ਕਰਦਾ, ਸੱਚੇ ਪਾਤਸ਼ਾਹ ਹੁਣ ਇਹ ਤਾਂ ਪ੍ਰੋਬਲਮ ਜਿਹੜੀ ਹੋਣੀ ਸੀ ਹੋ ਗਈ, ਮੈਨੂੰ ਪਤਾ ਮੈਂ ਅੰਦਰੋਂ ਕੀ ਹੈ, ਇਹਨਾਂ ਨੂੰ ਲੱਗੀ ਜਾਂਦਾ ਇਹ ਬਹੁਤ ਵੱਡਾ ਗੁਰਮੁਖ ਆ, ਪਰ ਹੁਣ ਤੂੰ ਕਿਰਪਾ ਕਰ ਮੇਰਾ ਪਰਦਾ ਆਈਂ ਲੁਕੋ ਲਾ, ਸੱਚੀ ਮੁੱਚੀ ਹੁਣ ਮੈਨੂੰ ਗੁਰਮੁਖੀ ਬਣਾ ਦੇ, ਇਹਨਾਂ ਦੇ ਸਾਹਮਣੇ ਨਾ ਮੈਂ ਅੰਦਰੋਂ ਵੀ ਗੁਰਮੁਖੀ ਹੋ ਜਾ। ਆਖੋ ਸਤਨਾਮ। ਇਹ ਰਾਖੋ ਪੈਜ ਤੁਮਾਰੀ, ਇਹ ਹੁਣ ਤੂੰ ਆਪ ਦੀ ਲਾਜ ਪੈਜ ਨਾਮ ਦੀ ਲਾਜ ਰੱਖ ਲਾ। ਸੋ ਅੱਜ ਜੇ ਅਸੀਂ ਇਸ ਬਹਾਨੇ ਆ ਗਏ ਨਾ ਨਵਾਂ ਸਾਲ ਮਨਾਉਣ, ਕਈਆਂ ਨੇ ਤਾਂ ਟਾਈਮ ਟੇਬਲ ਸੈੱਟ ਕਰਿਆ ਹੋਣਾ ਵੀ ਚਲੋ ਅੱਜ ਤਾਂ ਚੱਲਦੇ ਹਾਂ ਗੁਰਦੁਆਰੇ, ਕੱਲ੍ਹ ਨੂੰ ਚੱਲਾਂਗੇ ਫਿਰ ਉਧਰ ਨੂੰ, ਦੋਵੇਂ ਕੰਮ ਬਰਾਬਰ ਹਨ। ਪਰ ਨਹੀਂ, ਜੇ ਕਿਤੇ ਅੱਜ ਗੁਰੂ ਸਾਹਿਬ ਦੀ ਸ਼ਰਨ ਆ ਗਏ ਤਾਂ ਫਿਰ ਗੁਰੂ ਨੂੰ ਅਰਦਾਸ ਕਰ ਦਈਏ। ਹੁਣ ਦੇਖਣ ਵਾਲਿਆਂ ਨੂੰ ਤਾਂ ਐਂ ਲੱਗਦਾ ਵੀ ਬੜੀ ਸੰਗਤ ਜੀ, ਇਹ ਤਾਂ ਬਹੁਤ ਗੁਰਮੁਖ ਆਏ ਬੈਠੇ ਅੱਜ, ਇਹ ਨਹੀਂ ਜੀ ਕਲੱਬ ਗਏ, ਇਹ ਨਹੀਂ ਜੀ ਕੋਈ ਪੁੱਠੇ ਸਿੱਧੇ ਖਾਣ ਪੀਣ ਵਾਲੇ ਥਾਂ ਗਏ, ਇਹ ਤਾਂ ਜੀ ਗੁਰਬਾਣੀ ਨਾਲ ਜੁੜ ਕੀਰਤਨ ਕਥਾ ਸੁਣ ਰਹੇ ਨੇ। ਹੁਣ ਲੋਕਾਂ ਨੂੰ ਭਰਮ ਪੈ ਗਿਆ ਨਾ ਵੇਖਣ ਵਾਲਿਆਂ ਨੂੰ, ਪਰ ਅਰਦਾਸ ਕਰਕੇ ਜਾਇਓ, ਸੱਚੇ ਪਾਤਸ਼ਾਹ ਲੋਕਾਂ ਨੂੰ ਜੱਚ ਗਿਆ ਵੀ ਇਹ ਬੜੇ ਮਹਾਨ ਨੇ, ਪਰ ਕਿਰਪਾ ਕਰਿਓ ਅਸੀਂ ਸੱਚੀ ਹੀ ਮਹਾਨ ਗੁਣਾਂ ਵਾਲੇ ਬਣ ਜਾਈਏ, ਸਾਡਾ ਨਵਾਂ ਸਾਲ ਸਫਲ ਹੋ ਜੇ। ਬਸ ਇਹ ਅਰਦਾਸ ਕਰਕੇ ਜਾਇਓ। ਹੁਣ ਸਮੇਂ ਦੀ ਆਗਿਆ ਨਹੀਂ ਹੈ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।